ਸਤਿ ਸ਼੍ਰੀ ਅਕਾਲ ਦੋਸਤੋ। ਬਹੁਤ ਤੇਜ਼ ਧੁੱਪ 'ਚ ਅੱਸੀ ਸਾਲਾ ਜਗਮੋਹਨ ਜੀ ਆਉਂਦੇ ਜਾਂਦੇ ਲੋਕਾਂ ਨੂੰ ਅੱਗੇ ਵਧ ਕੇ ਅਗਰਬੱਤੀ ਖਰੀਦਣ ਦਾ ਇਸ਼ਾਰਾ ਕਰਦੇ ਬੋਲ ਰਹੇ ਸੀ ਕਿ ਪੁੱਤ, ਇਹ ਅਗਰਬੱਤੀਆਂ ਖਰੀਦ ਲਵੋ, ਕੋਈ ਤਾਂ ਲੈ ਲਵੋ, ਸਵੇਰ ਦਾ ਭੁੱਖ ਨਾਲ ਰੋਟੀ ਦੇ ਲਈ ਤੜਫ ਰਿਹਾਂ, ਜੇਕਰ ਅੱਜ ਵੀ ਨਾ ਵਿਕੀ ਤਾਂ ਅੱਜ ਵੀ ਭੁੱਖਾ ਹੀ ਸੌਣਾ ਪਵੇਗਾ। ਪਰ ਲੋਕ ਉਹਨਾਂ ਨੂੰ ਨਜ਼ਰਅੰਦਾਜ਼ ਕਰਨ ਲੱਗੇ ਤੇ ਅੱਗੇ ਵਧਦੇ ਰਹੇ। ਸਹੀ ਕਹਿੰਦੇ ਆ ਕਿ ਲੋਕ ਬਦਕਿਸਮਤੀ ਕਿਤੇ ਵੀ ਪਿੱਛਾ ਨਹੀਂ ਛੱਡਦੀ। ਇਹ ਜਗਮੋਹਨ ਜੀ ਦੇ ਨਾਲ ਹੋ ਰਿਹਾ ਸੀ। ਇੱਕ ਇੱਕ ਪੈਸੇ ਦੀ ਆਮਦਨੀ ਦੇ ਲਈ ਸਾਰਾ ਦਿਨ ਸੰਘਰਸ਼ ਕਰਦੇ, ਖੁਦ ਨੂੰ ਧੁੱਪ 'ਚ ਤਪਾਉਂਦੇ ਤੇ ਦਿਨ ਛਿਪਣ ਤੋਂ ਬਾਅਦ ਜਾ ਕੇ ਮੰਦਰ ਦੇ ਬਾਹਰ ਬੈਂਚ 'ਤੇ ਸੌਂ ਜਾਂਦੇ। ਕਦੇ-ਕਦੇ ਇਸ ਬੈਂਚ 'ਤੇ ਜਗ੍ਹਾ ਨਾ ਮਿਲਦੀ ਤਾਂ ਸੜਕ ਦੀ ਪਟੜੀ 'ਤੇ ਹੀ ਸੌਣਾ ਪੈਂਦਾ। ਜਗਮੋਹਨ ਜੀ ਬੜੇ ਪੜ੍ਹੇ ਲਿਖੇ ਸੀ। ਪਰ ਬੁਢਾਪੇ ਵਿੱਚ ਕੋਈ ਕੰਮ ਦਿੰਦਾ? ਇਹਨਾਂ ਹੱਡੀਆਂ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਕਿਸੇ ਸਮੇਂ ਮੈਂ ਫਰਾਟੇਦਾਰ ਅੰਗਰੇਜ਼ੀ ਵਿੱਚ ਗੱਲ ਕਰਨ ਵਾਲੇ, ਚਾਰ ਫੈਕਟਰੀ ਦੇ ਮਾਲਕ ਤੇ ਗੱਡੀਆਂ 'ਚ ਘੁੰਮਣ ਵਾਲੇ ਜਗਮੋਹਨ ਜੀ ਅੱਜ ਸੜਕਾਂ ਦੀ ਧੂੜ ਚੱਟ ਰਹੇ ਸੀ ਤੇ ਉਹਨਾਂ ਦੇ ਭਰੋਸੇ ਦਾ ਨਤੀਜਾ ਸੀ ਜੋ ਕਿ ਉਹ ਆਪਣੀ ਹੀ ਔਲਾਦ 'ਤੇ ਕਰ ਬੈਠੇ ਸੀ। ਕਿਤੋਂ ਨਾ ਕਿਤੋਂ ਅਗਰਬੱਤੀਆਂ ਲੈ ਕੇ ਵੇਚਦੇ, ਪਰ ਜ਼ਿਆਦਾ ਕਮਾਈ ਨਹੀਂ ਹੁੰਦੀ ਤਾਂ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਸੀ। ਉਹਨਾਂ ਦੇ ਕੱਪੜਿਆਂ ਨੂੰ ਦੇਖ ਕੇ ਉਹਨਾਂ ਦੇ ਭਿਖਾਰੀ ਹੋਣ ਦਾ ਹੀ ਅਹਿਸਾਸ ਹੁੰਦਾ ਸੀ। ਪੁਰਾਣੇ ਦਿਨ ਯਾਦ ਕਰਕੇ ਉਹਨਾਂ ਦੀਆਂ ਅੱਖਾਂ ਗਿੱਲੀਆਂ ਹੋ ਜਾਂਦੀਆਂ। ਪਰ ਹੁਣ ਤਾਂ ਉਹਨਾਂ ਦੀ ਸੁਣਨ ਵਾਲਾ ਕੋਈ ਵੀ ਨਹੀਂ ਸੀ। ਇੱਕ ਵਾਰ ਮੰਦਰ 'ਚ ਇੱਕ ਔਰਤ ਖਾਣਾ ਵੰਡਣ ਆਈ ਤੇ ਉਸਨੇ ਜਗਮੋਹਨ ਜੀ ਨੂੰ ਖਾਣਾ ਦਿੱਤਾ। ਜਗਮੋਹਨ ਜੀ ਇੱਕ ਪਾਸੇ ਗੁੰਮਸੁੰਮ ਅੱਖਾਂ ਬੰਦ ਕਰਕੇ ਬੈਠੇ ਹੁੰਦੇ ਸੀ। ਉਸ ਔਰਤ ਦੇ ਆਵਾਜ਼ ਦੇਣ 'ਤੇ ਕੁਝ ਨਾ ਬੋਲੇ ਤੇ ਨਾ ਹੀ ਅੱਖਾਂ ਖੋਲ੍ਹੀਆਂ। ਉਦੋਂ ਉਸਨੇ ਆਪਣੇ ਪਤੀ ਨੂੰ ਕਿਹਾ ਕਿ I think he is dead. ਇਹ ਸ਼ਬਦ ਤੇਜ਼ੀ ਨਾਲ ਜਗਮੋਹਨ ਜੀ ਦੇ ਕੰਨਾਂ 'ਚ ਪਏ ਤਾਂ ਉਹ ਅੱਖਾਂ ਖੋਲ੍ਹ ਕੇ ਉਸ ਨੂੰ ਦੇਖਣ ਲੱਗੇ। ਉਹਨਾਂ ਨੇ ਉਸ ਔਰਤ ਨੂੰ ਕਿਹਾ ਕਿ I am not dead madam, I am alone, I am refused my childrens. ਉਹਨਾਂ ਦੇ ਮੂੰਹ 'ਚੋਂ ਇੰਨੀ ਅੰਗਰੇਜ਼ੀ ਸੁਣ ਕੇ ਉਹ ਔਰਤ ਹੈਰਾਨ ਹੋ ਗਈ ਤੇ ਉਸਨੇ ਤੁਰੰਤ ਹੀ ਆਪਣੇ ਪਤੀ ਵੱਲ ਦੇਖਿਆ। ਉਸ ਦੇ ਪਤੀ ਨੇ ਕਿਹਾ, ਜ਼ਰੂਰੀ ਨਹੀਂ ਪ੍ਰਿਆ ਕਿ ਹਰ ਭਿਖਾਰੀ ਅਨਪੜ੍ਹ ਹੋਵੇ, ਇਹ ਵਿਚਾਰੇ ਹਾਲਾਤਾਂ ਦੇ ਮਾਰੇ ਆ ਜੋ ਅੱਜ ਇੱਥੇ ਆ। ਉਸ ਔਰਤ ਪ੍ਰਿਆ ਨੇ ਜਗਮੋਹਨ ਜੀ ਨੂੰ ਕਿਹਾ, ਅੰਕਲ ਜੀ, ਤੁਸੀਂ ਇੰਨਾ ਪੜ੍ਹੇ ਲਿਖੇ ਹੋ ਤਾਂ ਫਿਰ ਇੱਥੇ ਕਿਉਂ? ਜਗਮੋਹਨ ਜੀ ਨੇ ਹਲਕੇ ਜਿਹੇ ਮੁਸਕਰਾ ਕੇ ਕਿਹਾ ਕਿ ਮੇਰੇ ਬਾਰੇ ਵਰਗੇ ਵਿਅਕਤੀ 'ਤੇ ਕੌਣ ਭਰੋਸਾ ਕਰੇਗਾ ਜਾਂ ਫਿਰ ਨੌਕਰੀ ਦੇਵੇਗਾ? ਪੁੱਤ, ਬੇਇੱਜ਼ਤੀ ਦੇ ਇਲਾਵਾ ਕੁਝ ਨਹੀਂ ਮਿਲਦਾ। ਕਦੇ ਮੇਰਾ ਵੀ ਬਹੁਤ ਚੰਗਾ ਸਮਾਂ ਸੀ, ਪਰ ਅੱਜ ਦੋ ਵਕਤ ਦੀ ਰੋਟੀ ਲਈ ਵੀ ਤਰਸ ਰਿਹਾਂ। ਜੇਕਰ ਕੋਈ ਅਗਰਬੱਤੀਆਂ ਖਰੀਦ ਲੈਂਦਾ ਤਾਂ ਰੋਟੀ ਮਿਲ ਜਾਂਦੀ ਆ, ਨਹੀਂ ਤਾਂ ਭੁੱਖੇ ਪੇਟ ਹੀ ਸੌਣਾ ਪੈਂਦਾ ਤੇ ਜਦੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ ਤਾਂ ਕੂੜੇ ਵਿੱਚੋਂ ਕੱਢ ਕੇ ਆਪਣਾ ਪੇਟ ਭਰ ਲੈਂਦੇ ਹਾਂ। ਇੰਨਾ ਕਹਿ ਕੇ ਉਹ ਆਪਣੀ ਮੈਲੇ ਕੁਚੈਲੇ ਕੁੜਤੇ ਨਾਲ ਆਪਣੇ ਹੰਝੂ ਸਾਫ਼ ਕਰ ਰਹੇ ਸੀ। ਉਹਨਾਂ ਦੀਆਂ ਅੱਖਾਂ ਨੂੰ ਗੱਲਾਂ ਨੂੰ ਸੁਣ ਕੇ ਉਹ ਔਰਤ ਬਹੁਤ ਹੈਰਾਨੀ ਨਾਲ ਉਹਨਾਂ ਨੂੰ ਦੇਖ ਰਹੀ ਸੀ। ਉਸ ਨੂੰ ਉਹਨਾਂ 'ਤੇ ਤਰਸ ਆ ਰਿਹਾ ਸੀ ਤੇ ਉਹਨਾਂ ਦੇ ਲਈ ਕੁਝ ਕਰਨਾ ਚਾਹੁੰਦੀ ਸੀ। ਕੁਝ ਸੋਚ ਕੇ ਉਸਨੇ ਕਿਹਾ ਕਿ ਤੁਸੀਂ ਮੇਰੇ ਮੁੰਡੇ ਨੂੰ ਟਿਊਸ਼ਨ ਦੇਵੋਗੇ? ਉਸ ਨੂੰ ਅੰਗਰੇਜ਼ੀ 'ਚ ਪੜ੍ਹਾ ਦੇਵੋਗੇ? ਜਗਮੋਹਨ ਜੀ ਚੌਂਕ ਕੇ ਉਸ ਨੂੰ ਦੇਖਣ ਲੱਗੇ ਕਿ ਅੱਜ ਤੱਕ ਉਹਨਾਂ ਨਾਲ ਕਿਸੇ ਨੇ ਅਜਿਹੀ ਗੱਲ ਨਹੀਂ ਕੀਤੀ ਤਾਂ ਅੱਜ ਭਲਾ ਕਿੱਦਾਂ ਵਿਸ਼ਵਾਸ ਹੁੰਦਾ।
ਪ੍ਰਿਆ ਨੇ ਫਿਰ ਦੁਬਾਰਾ ਕਿਹਾ, ਅੰਕਲ ਜੀ, ਜੀਵਨ ਵਿੱਚ ਸ਼ੁਰੂਆਤ ਕਰਨ ਦਾ ਕੋਈ ਸਮਾਂ ਸਹੀ ਨਹੀਂ ਹੁੰਦਾ। ਜਦੋਂ ਉੱਠੋ ਉਦੋਂ ਸਵੇਰਾ, ਹੋ ਸਕਦਾ ਕਿ ਇਸ ਵਿੱਚ ਤੁਹਾਡਾ ਕੁਝ ਵਧੀਆ ਹੋ ਜਾਵੇ। ਜਗਮੋਹਨ ਜੀ ਨੇ ਕਿਹਾ, ਮੈਨੂੰ ਯਕੀਨ ਨਹੀਂ ਹੁੰਦਾ ਕਿ ਮੇਰੇ ਵਰਗੇ ਭਿਖਾਰੀ ਵਿਅਕਤੀ 'ਤੇ ਤੁਸੀਂ ਆਪਣੇ ਬੱਚੇ ਨੂੰ ਟਿਊਸ਼ਨ ਪੜ੍ਹਾਉਣਾ ਚਾਹੁੰਦੇ ਹੋ। ਮੇਰੇ ਕੋਲ ਤਾਂ ਕੋਈ ਟਿਕਾਣਾ ਵੀ ਨਹੀਂ, ਮੈਂ ਇਹ ਸਭ ਕਿੱਥੇ ਕਰਾਂਗਾ? ਪ੍ਰਿਆ ਨੇ ਫਿਰ ਦੁਬਾਰਾ ਕਿਹਾ, ਅੰਕਲ ਜੀ, ਤੁਹਾਡੇ ਕੱਪੜੇ ਨਹੀਂ, ਮੈਂ ਤੁਹਾਡੀ ਪ੍ਰਤਿਭਾ ਦੇਖੀ ਆ ਤੇ ਤੁਸੀਂ ਅਜਿਹਾ ਕਰ ਲਵੋਗੇ। ਮੈਂ ਤੁਹਾਡੀ ਕੁਝ ਮਦਦ ਕਰ ਦੇਵਾਂਗੀ ਤੇ ਸਭ ਕੁਝ ਹੋ ਜਾਵੇਗਾ, ਤੁਸੀਂ ਚਿੰਤਾ ਨਾ ਕਰੋ, ਬਸ ਹਾਂ ਕਰ ਦੇਵੋ। ਜਗਮੋਹਨ ਜੀ ਦੀਆਂ ਅੱਖਾਂ 'ਚ ਹੰਝੂ ਆਏ। ਉਹਨਾਂ ਨੇ ਕਿਹਾ, ਧੀਏ, ਤੇਰਾ ਦਿਲ ਕਿੰਨਾ ਵਧੀਆ, ਮੇਰੇ ਲਈ ਤਾਂ ਤੂੰ ਫਰਿਸ਼ਤੇ ਵਰਗੀ ਆਂ। ਆਪਣੇ ਫਟੇ ਹੋਏ ਕੁੜਤੇ ਨਾਲ ਆਪਣੇ ਹੰਝੂ ਪੂੰਝਦੇ ਜਗਮੋਹਨ ਜੀ ਉਸ ਦਾ ਧੰਨਵਾਦ ਕਰਦੇ ਜਾ ਰਹੇ ਸੀ। ਪ੍ਰਿਆ ਇੱਕ ਦੋ ਦਿਨ ਵਿੱਚ ਆਉਣ ਲਈ ਵਾਪਸ ਆ ਕਹਿ ਕੇ ਵਾਪਸ ਚਲੀ ਗਈ। ਰਸਤੇ ਵਿੱਚ ਉਸਦੇ ਪਤੀ ਪੰਕਜ ਨੇ ਕਿਹਾ, ਪ੍ਰਿਆ, ਤੂੰ ਬਹੁਤ ਵਧੀਆ ਕੰਮ ਕੀਤਾ, ਇੱਦਾਂ ਕਰਕੇ ਇਹਨਾਂ ਦੇ ਜ਼ਿੰਦਗੀ ਵਿੱਚ ਕੁਝ ਬਦਲਾਵ ਜ਼ਰੂਰ ਆਵੇਗਾ ਤੇ ਕਿਸੇ ਬਜ਼ੁਰਗ ਦੀਆਂ ਦੁਆਵਾਂ ਲੈਣਾ ਚੰਗੀ ਗੱਲ ਆ। ਇਹ ਸਭ ਸੁਣ ਕੇ ਮੁਸਕਰਾਉਣ ਲੱਗੀ। ਦੋ ਦਿਨ ਹੋ ਚੁੱਕੇ ਸੀ ਤੇ ਪ੍ਰਿਆ ਦੁਬਾਰਾ ਨਹੀਂ ਆਈ। ਜਗਮੋਹਨ ਜੀ ਉਸ ਦੀ ਉਡੀਕ ਕਰਦੇ ਰਹੇ, ਪਰ ਉਸ ਦੇ ਨਾ ਆਉਣ ਨਾਲ ਉਹਨਾਂ ਦੀ ਮਾਯੂਸੀ ਵੱਧ ਗਈ। ਦੋ ਦਿਨਾਂ ਬਾਅਦ ਤਿੰਨ ਦਿਨ ਵੀ ਲੰਘ ਗਏ ਤਾਂ ਜਗਮੋਹਨ ਜੀ ਦੀ ਆਸ ਟੁੱਟ ਗਈ। ਪਰ ਚੌਥੇ ਦਿਨ ਸਵੇਰੇ-ਸਵੇਰੇ ਪ੍ਰਿਆ ਆਪਣੇ ਪਤੀ ਪੰਕਜ ਦੇ ਨਾਲ ਉੱਥੇ ਆਈ। ਜਦੋਂ ਉਹ ਬੈਂਚ 'ਤੇ ਪਏ ਸੀ ਤਾਂ ਪ੍ਰਿਆ ਨੇ ਆ ਕੇ ਉਹਨਾਂ ਨੂੰ ਉਠਾਇਆ। ਪ੍ਰਿਆ ਨੂੰ ਸਾਹਮਣੇ ਦੇਖ ਕੇ ਜਗਮੋਹਨ ਜੀ ਦੀਆਂ ਅੱਖਾਂ ਭਰ ਆਈਆਂ। ਪ੍ਰਿਆ ਸਮਝ ਗਈ ਤੇ ਬੋਲੀ, ਅੰਕਲ ਜੀ, ਤੁਸੀਂ ਕੀ ਸੋਚਿਆ ਕਿ ਮੈਂ ਨਹੀਂ ਆਵਾਂਗੀ? ਇਹ ਸੁਣ ਕੇ ਜਗਮੋਹਨ ਜੀ ਮੁਸਕਰਾਉਣ ਲੱਗੇ। ਉਸ ਤੋਂ ਬਾਅਦ ਪ੍ਰਿਆ ਉਹਨਾਂ ਨੂੰ ਉਹਨਾਂ ਦੇ ਸਮਾਨ ਦੇ ਨਾਲ ਲੈ ਕੇ ਚਲੀ ਗਈ। ਜਗਮੋਹਨ ਜੀ ਨੇ ਪੁੱਛਿਆ ਕਿ ਕਿੱਥੇ ਲੈ ਕੇ ਜਾ ਰਹੀ ਆਂ? ਪ੍ਰਿਆ ਨੇ ਮੁਸਕਰਾ ਕੇ ਕਿਹਾ, ਦੇਖਦੇ ਰਵੋ ਅੰਕਲ ਜੀ, ਤੁਹਾਨੂੰ ਉੱਥੇ ਜਾ ਕੇ ਬਹੁਤ ਹੀ ਖੁਸ਼ੀ ਹੋਵੇਗੀ। ਪੰਕਜ ਨੇ ਜਾ ਕੇ ਜਿੱਥੇ ਗੱਡੀ ਰੋਕੀ, ਉੱਥੇ ਜਗਮੋਹਨ ਜੀ ਨੇ ਦੇਖਿਆ ਤਾਂ ਹੈਰਾਨ ਹੋਏ, ਕਿਉਂਕਿ ਇਹ ਇੱਕ ਬਿਰਧ ਆਸ਼ਰਮ ਸੀ। ਪ੍ਰਿਆ ਪੰਕਜ ਦੇ ਨਾਲ ਉਹਨਾਂ ਨੂੰ ਲੈ ਕੇ ਅੰਦਰ ਚਲੇ ਗਏ। ਉੱਥੇ ਜਾ ਕੇ ਸਾਰੇ ਕਾਗਜ਼ ਤੇ ਸਾਈਨ ਕਰਨ ਤੋਂ ਬਾਅਦ ਉਹਨਾਂ ਨੂੰ ਕਮਰਾ ਦਿਖਾ ਦਿੱਤਾ, ਜਿਸ ਵਿੱਚ ਇੱਕ ਦੋ ਲੋਕ ਹੋਰ ਵੀ ਰਹਿੰਦੇ ਸੀ। ਦਰਅਸਲ ਇਹ ਇੱਕ ਬਿਰਧ ਆਸ਼ਰਮ ਸੀ, ਜਿਸ ਵਿੱਚ ਪ੍ਰਿਆ ਜਗਮੋਹਨ ਨੂੰ ਲੈ ਕੇ ਆਈ ਸੀ। ਇੱਥੇ ਲਿਆਉਣ ਦਾ ਆਈਡੀਆ ਉਸ ਨੂੰ ਪੰਕਜ ਨੇ ਦਿੱਤਾ ਸੀ। ਪੰਕਜ ਤੇ ਉਸ ਦੇ ਕੁਝ ਦੋਸਤ ਮਿਲ ਕੇ ਇਸ ਆਸ਼ਰਮ ਨੂੰ ਚਲਾਉਂਦੇ ਸੀ ਤੇ ਇੱਦਾਂ ਹੀ ਸਤਾਏ ਹੋਏ ਮਾਤਾ-ਪਿਤਾ ਦੀ ਸੇਵਾ ਕਰਿਆ ਕਰਦੇ। ਜਗਮੋਹਨ ਜੀ ਵਿੱਚ ਇੰਨਾ ਸਭ ਦੇਖ ਕੇ ਬੋਲਣ ਦੀ ਹਿੰਮਤ ਹੀ ਨਹੀਂ ਹੋ ਰਹੀ ਸੀ। ਉੱਥੇ ਜਾਂਦੇ ਹੀ ਉਹਨਾਂ ਨੂੰ ਨਿਵਾਇਆ ਗਿਆ, ਸਾਫ਼ ਸੁਥਰੇ ਕੱਪੜੇ ਦਿੱਤੇ ਗਏ। ਕਿੰਨੇ ਸਾਲਾਂ ਬਾਅਦ ਜਾ ਕੇ ਹੁਣ ਉਹਨਾਂ ਨੂੰ ਬਿਸਤਰਾ ਨਸੀਬ ਹੋਇਆ ਸੀ। ਜਦੋਂ ਸਾਰਿਆਂ ਦੇ ਨਾਲ ਦੁਪਹਿਰ ਵਿੱਚ ਉਹਨਾਂ ਦੇ ਖਾਣਾ ਖਾਧਾ ਤਾਂ ਲੱਗਿਆ ਜਿੱਦਾਂ ਉਹਨਾਂ ਦੀ ਆਤਮਾ ਖੁਸ਼ ਹੋ ਗਈ। ਪੇਟ ਭਰ ਗਿਆ। ਰੋਜ਼ ਤਾਂ ਮੰਦਰ ਦੇ ਬਾਹਰ ਕਿਸੇ ਦੇ ਦੇਣ ਤੇ ਜਾਂ ਪ੍ਰਸ਼ਾਦ ਨਾਲ ਹੀ ਪੇਟ ਭਰਦੇ ਸੀ। ਉਹਨਾਂ ਨੇ ਪ੍ਰਿਆ ਨੂੰ ਕਿਹਾ, ਧੀਏ, ਕਿਸ ਮੂੰਹ ਨਾਲ ਤੇਰਾ ਧੰਨਵਾਦ ਕਰਾਂ? ਤੁਸੀਂ ਦੋਵੇਂ ਤਾਂ ਮੇਰੇ ਲਈ ਰੱਬ ਹੀ ਹੋ। ਮੇਰੇ ਆਪਣੇ ਬੱਚੇ ਤਾਂ ਮੈਨੂੰ ਘਰ ਚੋਂ ਕੱਢ ਕੇ ਸੁਖੀ ਹੋ ਗਏ ਤੇ ਮੈਨੂੰ ਦਰ-ਦਰ ਭਟਕਣ ਨੂੰ ਮਜਬੂਰ ਕਰ ਦਿੱਤਾ, ਪਰ ਤੁਸੀਂ ਦੋਵਾਂ ਨੇ ਮੈਨੂੰ ਬੱਚਿਆਂ ਦਾ ਸੁੱਖ ਦੇ ਦਿੱਤਾ। ਇੰਨਾ ਸੋਚਿਆ ਤੁਸੀਂ ਮੇਰੇ ਲਈ, ਕਿਸ ਮੂੰਹ ਨਾਲ ਤੁਹਾਡਾ ਧੰਨਵਾਦ ਕਰਾਂ?
ਜਗਮੋਹਨ ਜੀ ਦਾ ਰੋਣਾ ਦੇਖ ਕੇ ਪ੍ਰਿਆ ਤੇ ਪੰਕਜ ਉਹਨਾਂ ਨੂੰ ਸ਼ਾਂਤ ਕਰਵਾਉਣ ਲੱਗੇ ਤੇ ਕਿਹਾ, ਅੰਕਲ ਜੀ, ਹੁਣ ਚਿੰਤਾ ਨਾ ਕਰੋ, ਹੁਣ ਸਭ ਕੁਝ ਠੀਕ ਹੋ ਜਾਵੇਗਾ। ਇੰਨਾ ਕਹਿ ਕੇ ਪ੍ਰਿਆ ਤੇ ਪੰਕਜ ਉੱਥੋਂ ਆ ਚੁੱਕੇ ਸੀ। ਅੱਜ ਜਗਮੋਹਨ ਜੀ ਮਨ ਹੀ ਮਨ ਵਾਰ-ਵਾਰ ਈਸ਼ਵਰ ਤੇ ਪ੍ਰਿਆ ਦਾ ਧੰਨਵਾਦ ਕਰ ਰਹੇ ਸੀ। ਉਹਨਾਂ ਨੇ ਜਗਮੋਹਨ ਜੀ ਨੂੰ ਇੱਥੇ ਲਿਆ ਕੇ ਬਹੁਤ ਹੀ ਨੇਕ ਕੰਮ ਕੀਤਾ। ਜਗਮੋਹਨ ਜੀ ਹੁਣ ਰੋਜ਼ ਸਵੇਰੇ ਅਗਰਬੱਤੀਆਂ ਵੇਚਣ ਵੀ ਨਿਕਲ ਜਾਂਦੇ ਤੇ ਸ਼ਾਮ ਨੂੰ ਬਿਰਧ ਆਸ਼ਰਮ ਵਾਪਸ ਆ ਜਾਂਦੇ। ਪ੍ਰਿਆ ਆਸ਼ਰਮ ਤੋਂ ਪਰਮਿਸ਼ਨ ਲੈ ਕੇ ਰੋਜ਼ ਉਹਨਾਂ ਨੂੰ ਆਪਣੇ ਘਰ ਬੁਲਾਉਣ ਲੱਗੀ। ਇਸ ਨਾਲ ਉਹ ਕੁਝ ਸਮਾਂ ਉਸਦੇ ਮੁੰਡੇ ਨੂੰ ਟਿਊਸ਼ਨ ਪੜ੍ਹਾ ਸਕਣ। ਹੁਣ ਜਗਮੋਹਨ ਜੀ ਰੋਜ਼ ਦੋ ਘੰਟੇ ਦੇ ਲਈ ਪ੍ਰਿਆ ਦੇ ਘਰ ਜਾਣ ਲੱਗੇ। ਉਸ ਦਾ ਮੁੰਡਾ ਜਗਮੋਹਨ ਦੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਗਿਆ ਤੇ ਉਹ ਵੀ ਉਸ ਨੂੰ ਮਨ ਲਾ ਕੇ ਪੜ੍ਹਾਉਣ ਲੱਗੇ। ਇਸ ਤਰ੍ਹਾਂ ਆਸ ਗੁਆਂਢ ਦੇ ਵੀ ਕੁਝ ਬੱਚਿਆਂ ਨੂੰ ਪੜ੍ਹਾਉਣ ਦਾ ਆਫਰ ਉਹਨਾਂ ਨੂੰ ਮਿਲ ਗਿਆ, ਜਿਸ ਨਾਲ ਉਹਨਾਂ ਦੇ ਇਨਕਮ ਵਧਣ ਲੱਗੀ। ਹੁਣ ਜਗਮੋਹਨ ਜੀ ਬਹੁਤ ਵਧੀਆ ਕਮਾਉਣ ਲੱਗੇ, ਪਰ ਬਿਰਧ ਆਸ਼ਰਮ 'ਚ ਰੋਜ਼ ਆਉਣ ਜਾਣ ਨਾਲ ਉਹਨਾਂ ਨੂੰ ਪਰੇਸ਼ਾਨ ਹੁੰਦੀ ਤਾਂ ਕੁਝ ਸੋਚ ਕੇ ਪ੍ਰਿਆ ਨੇ ਉਹਨਾਂ ਨੂੰ ਇੱਕ ਸੁਝਾਅ ਦਿੱਤਾ ਕਿ ਅੰਕਲ ਜੀ, ਕਿਉਂ ਨਹੀਂ ਤੁਸੀਂ ਇੱਕ ਕਮਰਾ ਕਿਰਾਏ 'ਤੇ ਲੈ ਕੇ ਉੱਥੇ ਟਿਊਸ਼ਨ ਪੜ੍ਹਾ ਲਵੋ। ਇਹ ਸੁਝਾਅ ਜਗਮੋਹਨ ਜੀ ਨੂੰ ਵੀ ਪਸੰਦ ਆਇਆ, ਪਰ ਕਮਰਾ ਮਿਲਣਾ ਵੀ ਤਾਂ ਚਾਹੀਦਾ। ਇਸ ਦੀ ਜ਼ਿੰਮੇਵਾਰੀ ਪ੍ਰਿਆ ਨੇ ਲੈ ਲਈ ਤੇ ਘਰ ਦੇ ਕੋਲ ਲੱਭਣ ਲੱਗੇ ਤੇ ਕੋਲ ਹੀ ਇੱਕ ਕਮਰਾ ਵੀ ਮਿਲ ਗਿਆ। ਤਾਂ ਹੁਣ ਜਗਮੋਹਨ ਜੀ ਬਿਰਧ ਆਸ਼ਰਮ ਤੋਂ ਆ ਕੇ ਉੱਥੇ ਟਿਊਸ਼ਨ ਪੜ੍ਹਾਉਣ ਲੱਗੇ। ਪ੍ਰਿਆ ਨੇ ਇੱਕ ਉਹਨਾਂ ਦੇ ਨਾਮ ਦਾ ਬਹੁਤ ਵੱਡਾ ਬੋਰਡ ਬਣਵਾ ਦਿੱਤਾ, ਜਿਸ ਦਾ ਨਾਮ ਸੀ ਜੀਨੀਅਸ ਟਿਊਸ਼ਨ ਕਲਾਸਿਸ। ਜਗਮੋਹਨ ਜੀ ਨਾਲ ਬੱਚੇ ਬਹੁਤ ਜਲਦੀ ਇੰਪ੍ਰੈਸ ਹੋ ਜਾਂਦੇ ਤੇ ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਵੀ ਉਹਨਾਂ ਨੂੰ ਜਲਦੀ ਸਮਝ ਆ ਜਾਂਦਾ। ਇਸ ਤਰ੍ਹਾਂ ਜਗਮੋਹਨ ਜੀ ਦੇ ਦਿਨ ਬਦਲ ਗਏ ਤੇ ਉਹ ਇੱਕ ਬਹੁਤ ਵਧੀਆ ਟਿਊਸ਼ਨ ਟੀਚਰ ਬਣ ਚੁੱਕੇ ਸੀ, ਜਿਨ੍ਹਾਂ ਦਾ ਉਹਨਾਂ ਦੇ ਆਸ-ਪਾਸ ਨਾਮ ਵੀ ਹੋ ਗਿਆ ਤੇ ਦਸਵੀਂ ਕਲਾਸ ਤੱਕ ਦੇ ਬੱਚੇ ਉਹਨਾਂ ਦੇ ਕੋਲ ਆਉਣ ਲੱਗੇ। ਤਾਂ ਉਹਨਾਂ ਨੇ ਆਸ਼ਰਮ ਵੀ ਛੱਡ ਦਿੱਤਾ ਤੇ ਕਿਰਾਏ ਦੇ ਘਰ 'ਚ ਇਕੱਲੇ ਰਹਿਣ ਲੱਗੇ। ਇੰਨਾ ਖਰਚ ਹੁਣ ਉਹ ਆਪ ਹੀ ਆਪਣੇ ਲਈ ਕਰ ਸਕਦੇ ਸੀ। ਕਦੇ-ਕਦੇ ਆਸ਼ਰਮ ਜਾ ਕੇ ਆਪਣੇ ਸਾਥੀਆਂ ਨੂੰ ਮਿਲਦੇ ਤੇ ਉਹਨਾਂ ਦੇ ਲਈ ਉੱਥੇ ਕੁਝ ਪੈਸੇ ਵੀ ਦੇ ਆਉਂਦੇ। ਹੁਣ ਸਮਾਂ ਬਦਲ ਚੁੱਕਿਆ ਸੀ ਤੇ ਇਸ ਦਾ ਹੱਕਦਾਰ ਉਹ ਪ੍ਰਿਆ ਨੂੰ ਮੰਨਦੇ ਸੀ। ਹੁਣ ਬਹੁਤ ਬੱਚੇ ਆਉਂਦੇ ਸੀ ਤੇ ਜਗਮੋਹਨ ਜੀ ਨੂੰ ਵੀ ਪੜ੍ਹਾਉਣ 'ਚ ਆਨੰਦ ਆਉਂਦਾ। ਅੰਗਰੇਜ਼ੀ ਦੀ ਕਲਾਸ ਲਈ ਤਾਂ ਉਹਨਾਂ ਦਾ ਨਾਮ ਹੀ ਹੋ ਗਿਆ। ਇੱਕ ਵਾਰ ਉਹਨਾਂ ਦੇ ਫੋਨ ਦੀ ਰਿੰਗ ਵੱਜੀ, ਪਰ ਜਦੋਂ ਫੋਨ ਉਠਾਉਂਦੇ ਸੀ, ਉਹਨਾਂ ਨੇ ਹੈਲੋ ਕਿਹਾ ਤਾਂ ਉੱਧਰੋਂ ਪ੍ਰਿਆ ਦੀ ਆਵਾਜ਼ ਆਈ, ਹੈਲੋ ਅੰਕਲ ਜੀ, ਅੱਜ ਸੰਡੇ ਆ ਤੇ ਮੈਂ ਛੋਲੇ ਭਟੂਰੇ ਬਣਾਏ ਆ, ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਪ੍ਰਿਆ ਉੱਥੇ ਕੁਝ ਹੀ ਦੇਰ 'ਚ ਪਹੁੰਚ ਚੁੱਕੀ ਸੀ ਤੇ ਇੱਕ ਬੈਂਚ ਖਤਮ ਹੋਣ ਤੋਂ ਬਾਅਦ ਜਗਮੋਹਨ ਜੀ ਨੇ ਪ੍ਰਿਆ ਦਾ ਲਿਆਂਦਾ ਹੋਇਆ ਖਾਣਾ ਖਾਧਾ ਤੇ ਉਹਨਾਂ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਉਹਨਾਂ ਨੇ ਕਿਹਾ ਕਿ ਤੂੰ ਕਿੰਨੇ ਮਨ ਦੇ ਨਾਲ ਮੇਰੇ ਲਈ ਇਹ ਲਿਆਈ ਆ, ਬਹੁਤ ਵਧੀਆ ਬਣਾਇਆ। ਕਿੰਨੇ ਸਾਲਾਂ ਬਾਅਦ ਮੈਂ ਇੱਦਾਂ ਦਾ ਖਾਣਾ ਖਾ ਰਿਹਾ, ਜੋ ਕਿ ਮੇਰੀ ਪਤਨੀ ਹੀ ਬਣਾਇਆ ਕਰਦੀ ਸੀ। ਇੰਨਾ ਤਾਂ ਆਪਣੇ ਵੀ ਨਹੀਂ ਕਰਦੇ, ਤੂੰ ਮੇਰਾ ਕਿੰਨਾ ਕਰਦੀ ਆ। ਪ੍ਰਿਆ ਨੇ ਕਿਹਾ, ਕੋਈ ਗੱਲ ਨਹੀਂ ਅੰਕਲ ਜੀ, ਜਦੋਂ ਦਿਲ ਕਰੇ ਦੱਸ ਦਿਆ ਕਰਿਓ, ਮੈਂ ਬਣਾ ਦੇਵਾਂਗੀ। ਇਸ ਤੋਂ ਬਾਅਦ ਪ੍ਰਿਆ ਚਲੀ ਗਈ, ਪਰ ਪ੍ਰਿਆ ਦਾ ਵਿਵਹਾਰ ਉਹਨਾਂ ਦੇ ਦਿਲ ਵਿੱਚ ਜਗ੍ਹਾ ਬਣਾ ਦਿਆ ਗਿਆ। ਉਹਨਾਂ ਨੂੰ ਆਪਣੇ ਦਿਨ ਯਾਦ ਆਉਣ ਲੱਗੇ ਤੇ ਉਹ ਅੱਖਾਂ ਬੰਦ ਕਰਕੇ ਯਾਦਾਂ 'ਚ ਖੋ ਗਏ। ਉਹ ਉਸ ਵਕਤ ਵਿੱਚ ਪਹੁੰਚ ਗਏ ਜਦੋਂ ਉਹਨਾਂ ਦੀ ਪਤਨੀ ਸਵਰਗਵਾਸ ਹੋਈ ਸੀ। ਉਹਨਾਂ ਦੀ ਪਤਨੀ ਦੀ ਮੌਤ ਨੂੰ ਤਿੰਨ ਦਿਨ ਹੋਏ ਸੀ ਤੇ ਜਦੋਂ ਉਹਨਾਂ ਦੇ ਨੂੰਹ ਤੇ ਪੁੱਤ ਆਪਸ 'ਚ ਗੱਲ ਕਰ ਰਹੇ ਸੀ ਤਾਂ ਇਤਫਾਕ ਨਾਲ ਉਹਨਾਂ ਦੋਵਾਂ ਦੀਆਂ ਗੱਲਾਂ ਜਗਮੋਹਨ ਜੀ ਦੇ ਕੰਨਾਂ 'ਚ ਪੈ ਗਈਆਂ।
ਜਿਸ ਨੂੰ ਉਹਨਾਂ ਨੇ ਉੱਥੇ ਹੀ ਰੁਕ ਕੇ ਸੁਣ ਲਿਆ। ਆਰਤੀ ਅਮਿਤ ਨੂੰ ਕਹਿ ਰਹੀ ਸੀ ਕਿ ਅਮਿਤ, ਪਾਪਾ ਦਾ ਖਿਆਲ ਕੌਣ ਰੱਖੇਗਾ? ਤੁਸੀਂ ਤਾਂ ਸਾਰਾ ਦਿਨ ਨਹੀਂ ਰਹੋਗੇ, ਪਾਪਾ ਦੇ ਕੰਮ ਕੌਣ ਕਰੇਗਾ? ਮੇਰੀ ਵੀ ਲਈ ਮੈਂ ਵੀ ਤਾਂ ਕਿਤੇ ਜਾਣਾ ਆਉਣਾ ਹੁੰਦਾ। ਅਮਿਤ ਨੇ ਇਹ ਸੁਣ ਕੇ ਕਿਹਾ ਕਿ ਮੈਂ ਵੀ ਇਹੀ ਸੋਚ ਰਿਹਾਂ ਕਿ ਕੁਝ ਤਾਂ ਆਈਡੀਆ ਕੱਢਣਾ ਪਵੇਗਾ। ਉਦੋਂ ਹੀ ਆਰਤੀ ਨੇ ਕਿਹਾ, ਜਲਦੀ ਆਈਡੀਆ ਸੋਚੋ, ਨਹੀਂ ਤਾਂ ਮੈਂ ਘਰ ਛੱਡ ਕੇ ਚਲੀ ਜਾਵਾਂਗੀ। ਅਮਿਤ ਨੇ ਉਸ ਨੂੰ ਮਨਾਉਂਦੇ ਹੋਏ ਕਿਹਾ, ਓਕੇ, ਤੂੰ ਫਿਕਰ ਨਾ ਕਰ, ਮੈਂ ਸੋਚਦਾ। ਉਹਨਾਂ ਦੀ ਇਹ ਆਪਸ ਦੀ ਗੱਲਬਾਤ ਜਗਮੋਹਨ ਜੀ ਨੂੰ ਇੰਨਾ ਤਾਂ ਸਮਝ ਆ ਗਈ ਕਿ ਹੁਣ ਉਹਨਾਂ ਦੇ ਨਾਲ ਕਦੋਂ ਕੀ ਹੋ ਜਾਵੇ ਕੁਝ ਕਹਿ ਨਹੀਂ ਸਕਦੇ, ਪਰ ਫਿਰ ਵੀ ਉਹਨਾਂ ਨੇ ਸਭ ਕੁਝ ਵਕਤ 'ਤੇ ਛੱਡ ਦਿੱਤਾ, ਕਿਉਂਕਿ ਉਹਨਾਂ ਨੂੰ ਆਪਣੇ ਮੁੰਡੇ 'ਤੇ ਭਰੋਸਾ ਸੀ। ਹੌਲੀ-ਹੌਲੀ ਕਰਕੇ ਤੇਰ੍ਹਵੇਂ ਦਿਨ ਤੱਕ ਸਾਰੇ ਮਹਿਮਾਨ ਜਾਣ ਜਾ ਚੁੱਕੇ ਸੀ। ਹੁਣ ਘਰ 'ਚ ਸਾਰਾ ਦਿਨ ਆਰਤੀ ਤੇ ਜਗਮੋਹਨ ਜੀ ਰਹਿੰਦੇ। ਅਮਿਤ ਸ਼ਾਮ ਤੱਕ ਆਫਿਸ ਵਿੱਚ ਹੀ ਰਹਿੰਦਾ, ਪਰ ਜਦੋਂ ਵਾਪਸ ਆਉਂਦਾ ਤਾਂ ਆਰਤੀ ਦੁਖੀ ਰਹਿੰਦੀ। ਆਰਤੀ ਜਗਮੋਹਨ ਜੀ ਨਾਲ ਕਦੇ ਵੀ ਚੱਜ ਨਾਲ ਗੱਲ ਨਾ ਕਰਦੀ ਤੇ ਪੁੱਠੇ ਜਵਾਬ ਦੇਣਾ ਉਸਦੀ ਆਦਤ ਬਣ ਗਈ। ਲੜਾਈ ਝਗੜੇ ਦੇ ਕਾਰਨ ਜਗਮੋਹਨ ਜੀ ਨੇ ਕਈ ਤਰ੍ਹਾਂ ਦੇ ਕੰਮ ਖੁਦ ਹੀ ਕਰਨੇ ਸ਼ੁਰੂ ਕਰ ਦਿੱਤੇ। ਕਦੇ ਸਬਜ਼ੀ ਲਿਆ ਕੇ ਦੇ ਦਿੰਦੇ, ਕਦੇ ਭਾਂਡੇ ਧੋ ਕੇ ਰੱਖ ਦਿੰਦੇ, ਇੱਥੋਂ ਤੱਕ ਕਿ ਆਪਣੇ ਕਮਰੇ ਦੀ ਸਾਫ਼ ਸਫਾਈ ਵੀ ਖੁਦ ਹੀ ਕਰਦੇ। ਪਰ ਇੰਨਾ ਕੁਝ ਕਰਨ ਦੇ ਬਾਅਦ ਵੀ ਆਰਤੀ ਉਹਨਾਂ ਦੀ ਬੁਰਾਈ ਕਰਦੀ ਨਾ ਥੱਕਦੀ। ਇੱਕ ਦਿਨ ਆਰਤੀ ਨੇ ਕਿਹਾ, ਅਮਿਤ, ਅੱਜ ਆਸ ਗੁਆਂਢ ਦੀਆਂ ਔਰਤਾਂ ਪਾਪਾ ਦੇ ਬਾਰੇ 'ਚ ਕਿੰਨਾ ਕੁਝ ਕਹਿ ਰਹੀਆਂ ਸੀ? ਅਮਿਤ ਨੇ ਪੁੱਛਿਆ ਤਾਂ ਆਰਤੀ ਨੇ ਕਿਹਾ ਕਿ ਇਹ ਉਹ ਇਹ ਦੱਸ ਰਹੀਆਂ ਸੀ ਕਿ ਪਾਪਾ ਜੀ ਪਾਰਕ ਵਿੱਚ ਜਾ ਕੇ ਔਰਤਾਂ ਨੂੰ ਘੂਰ-ਘੂਰ ਕੇ ਦੇਖਦੇ ਆ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਕਦੇ ਉਹਨਾਂ ਦੇ ਕੱਪੜਿਆਂ 'ਤੇ ਨਿਗਾਹ ਪਾਉਂਦੇ ਆ ਤੇ ਕਦੇ ਉਹਨਾਂ ਦੇ ਚਿਹਰੇ 'ਤੇ। ਮੰਮੀ ਦੇ ਜਾਣ ਤੋਂ ਬਾਅਦ ਪਾਪਾ ਅਜੀਬ ਹੋ ਗਏ ਆ, ਮੈਨੂੰ ਤਾਂ ਸੁਣ ਕੇ ਬਹੁਤੀ ਸ਼ਰਮ ਆਈ। ਇਹ ਸੁਣ ਕੇ ਅਮਿਤ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ ਤੇ ਉਹ ਜਗਮੋਹਨ ਜੀ ਦੇ ਕਮਰੇ 'ਚ ਜਾ ਪਹੁੰਚਿਆ ਤੇ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਜਗਮੋਹਨ ਜੀ ਵਿਚਾਰੇ ਦਰਦ ਨਾਲ ਚਿੱਲਾ ਰਹੇ ਸੀ। ਮਾਰਦੇ ਮਾਰਦੇ ਉਸਨੇ ਕਿਹਾ, ਕੱਲ੍ਹ ਤੋਂ ਤੁਸੀਂ ਪਾਰਕ ਨਹੀਂ ਜਾਓਗੇ। ਸਾਡੀ ਬੇਇੱਜ਼ਤੀ ਬਹੁਤ ਹੋ ਗਈ। ਹੁਣ ਤੁਸੀਂ ਘਰ ਵਿੱਚ ਹੀ ਰਹੋਗੇ। ਜਗਮੋਹਨ ਜੀ ਉਸ ਦਾ ਕਹਿਣਾ ਸਮਝ ਹੀ ਨਹੀਂ ਪਾਏ ਤੇ ਵਾਰ-ਵਾਰ ਪੁੱਛਦੇ ਰਹੇ, ਪਰ ਅਮਿਤ ਨੇ ਸਵੇਰੇ ਉਹਨਾਂ ਨੂੰ ਪਾਰਕ ਜਾਣ ਦੇ ਲਈ ਸਖਤ ਮਨ੍ਹਾ ਕਰ ਦਿੱਤਾ। ਪਰ ਇੱਦਾਂ ਕਰਨਾ ਆਰਤੀ ਨੂੰ ਪਸੰਦ ਨਹੀਂ ਆਇਆ, ਕਿਉਂਕਿ ਉਸ ਨੂੰ ਜਗਮੋਹਨ ਜੀ ਦੋ ਤਿੰਨ ਘੰਟੇ ਘਰੋਂ ਬਾਹਰ ਭੇਜਣਾ ਹੀ ਸੀ। ਇਸ ਲਈ ਉਸਨੇ ਅਮਿਤ ਦੇ ਜਾਣ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਨੂੰ ਪਾਰਕ ਭੇਜ ਦਿੱਤਾ। ਉਸਨੇ ਕਿਹਾ ਕਿ ਮੈਂ ਅਮਿਤ ਨੂੰ ਨਹੀਂ ਦੱਸਾਂਗੀ। ਇੱਕ ਦਿਨ ਅਮਿਤ ਜਲਦੀ ਘਰ ਆ ਗਿਆ। ਅਮਿਤ ਨੂੰ ਇੱਕ ਬਜ਼ੁਰਗ ਵਿਅਕਤੀ ਨੇ ਰੋਕ ਕੇ ਕਿਹਾ ਕਿ ਅਮਿਤ, ਜਗਮੋਹਨ ਨੂੰ ਕਹਿਣਾ ਕੱਲ੍ਹ ਤੋਂ ਜਲਦੀ ਆਇਆ ਕਰੇ, ਅੱਜ ਪਾਰਕ ਵਿੱਚ ਬਹੁਤ ਲੇਟ ਆਇਆ। ਇਹ ਸੁਣ ਕੇ ਅਮਿਤ ਘਰ ਵਿੱਚ ਅੱਗ ਬਬੂਲਾ ਹੁੰਦਾ ਹੋਇਆ ਪਹੁੰਚਿਆ ਤੇ ਜਾ ਕੇ ਆਪਣੇ ਪਾਪਾ 'ਤੇ ਭੜਕ ਗਿਆ। ਇਸ ਤੋਂ ਪਹਿਲਾਂ ਕਿ ਜਗਮੋਹਨ ਜੀ ਆਰਤੀ ਦਾ ਨਾਮ ਲੈਂਦੀ ਲੈਂਦੇ, ਆਰਤੀ ਨੇ ਉਹਨਾਂ ਨੂੰ ਪਹਿਲਾਂ ਹੀ ਆ ਕੇ ਕਿਹਾ ਕਿ ਅਮਿਤ, ਮੈਂ ਕਿੰਨਾ ਮਨ੍ਹਾ ਕੀਤਾ ਸੀ, ਪਰ ਪਾਪਾ ਨਹੀਂ ਮੰਨੇ। ਨਾ ਜਾਣੇ ਕਿਸ ਨੂੰ ਦੇਖਣ ਜਾਂਦੇ ਆ, ਇੰਨਾ ਵੀ ਕੀ ਜ਼ਰੂਰੀ ਆ। ਅਮਿਤ ਦੀ ਨਾਰਾਜ਼ਗੀ ਤੇ ਆਰਤੀ ਦਾ ਝੂਠ ਜਗਮੋਹਨ ਜੀ ਦੇਖਦੇ ਰਹਿ ਗਏ। ਉਹਨਾਂ ਦੇ ਮੂੰਹ ਵਿੱਚੋਂ ਇੱਕ ਸ਼ਬਦ ਵੀ ਨਹੀਂ ਨਿਕਲਿਆ ਤੇ ਉਹਨਾਂ ਨੇ ਚੁੱਪ ਰਹਿਣਾ ਠੀਕ ਸਮਝਿਆ। ਇਸ ਤਰ੍ਹਾਂ ਆਰਤੀ ਦੀ ਹਿੰਮਤ ਹੋਰ ਵੀ ਵੱਧ ਗਈ ਤੇ ਉਹ ਆਏ ਦਿਨ ਇੱਦਾਂ ਹੀ ਝੂਠ ਬੋਲ ਕੇ ਅਮਿਤ ਨੂੰ ਉਹਨਾਂ ਦੇ ਸਾਹਮਣੇ ਲੜਨ ਲਈ ਖੜ੍ਹਾ ਕਰ ਦਿੰਦੀ। ਜਗਮੋਹਨ ਜੀ ਮਨ ਹੀ ਮਨ ਰੋਇਆ ਕਰਦੇ ਤੇ ਆਪਣੀ ਹਾਲਤ 'ਤੇ ਰੱਬ ਨੂੰ ਕੋਸਿਆ ਕਰਦੇ, ਪਰ ਹੁਣ ਕੀ ਹੋਣ ਵਾਲਾ ਸੀ।
ਇੱਕ ਦਿਨ ਤਾਂ ਹੱਦ ਹੀ ਹੋ ਗਈ ਜਦੋਂ ਆਰਤੀ ਨੇ ਆਪਣੇ ਸਹੁਰੇ ਨਾਲ ਗੱਲ ਕਰਦੇ ਹੋਏ ਸ਼ਬਦਾਂ ਦੀ ਮਰਿਆਦਾ ਹੀ ਤੋੜ ਦਿੱਤੀ। ਉਸਨੇ ਕਿਹਾ, ਦੇਖ ਬੁੱਢੇ, ਜੇਕਰ ਇੱਥੇ ਰਹਿਣਾ ਤਾਂ ਚੁੱਪ ਕਰਕੇ ਰਹਿਣਾ ਪਵੇਗਾ, ਤਾਂ ਹੀ ਦੋ ਰੋਟੀਆਂ ਮਿਲਣ ਮਿਲਣਗੀਆਂ, ਨਹੀਂ ਤਾਂ ਮੇਰੇ ਕੋਲ ਹੋਰ ਵੀ ਰਸਤੇ ਆ। ਆਪਣੀ ਨੂੰਹ ਤੋਂ ਇਸ ਤਰ੍ਹਾਂ ਦੇ ਸ਼ਬਦ ਸੁਣਨਾ ਉਹਨਾਂ ਲਈ ਬਹੁਤ ਹੀ ਮੁਸ਼ਕਲ ਕੰਮ ਸੀ, ਪਰ ਉਹਨਾਂ ਦੀ ਆਦਤ ਇਹ ਨਹੀਂ ਸੀ ਕਿ ਉਹ ਆਪਣੀ ਨੂੰਹ ਨਾਲ ਉਹਨਾਂ ਹੀ ਸ਼ਬਦਾਂ 'ਚ ਗੱਲ ਕਰਨ, ਇਸ ਲਈ ਉਹ ਚੁੱਪ ਰਹੇ। ਪਰ ਆਪਣੀ ਵਿਗੜਦੀ ਹੋਈ ਹਾਲਤ 'ਤੇ ਉਹ ਰੱਬ ਨੂੰ ਆਪਣੇ ਕੋਲ ਬੁਲਾਉਣ ਦੀ ਪ੍ਰਾਰਥਨਾ ਕਰਨ ਲੱਗੇ। ਇਸ ਗੱਲ 'ਤੇ ਵੀ ਆਰਤੀ ਪੈਂਦੀ ਕਿ ਰੱਬ ਇੰਨੀ ਜਲਦੀ ਨਹੀਂ ਬੁਲਾਵੇਗਾ ਤੈਨੂੰ ਬੁੱਢੇ, ਅਜੇ ਤਾਂ ਸਾਡੀ ਛਾਤੀ 'ਤੇ ਤੂੰ ਹੋਰ ਮੂੰਗ ਦਲਣੀ ਆ। ਤਾਂ ਜਗਮੋਹਨ ਜੀ ਆਪਣੇ ਮਨ ਵਿੱਚ ਹੀ ਕਹਿੰਦੇ ਕਿ ਹੇ ਰੱਬਾ, ਇੰਨਾ ਸਭ ਕੁਝ ਸੁਣਨ ਤੋਂ ਪਹਿਲਾਂ ਮੈਨੂੰ ਆਪਣੇ ਕੋਲ ਕਿਉਂ ਨਹੀਂ ਬੁਲਾ ਲਿਆ? ਹੁਣ ਮੈਂ ਆਪਣੀ ਮੌਤ ਹੀ ਮੰਗਦਾ। ਇੱਕ ਵਾਰ ਖਾਣੇ 'ਚ ਨਮਕ ਘੱਟ ਸੀ ਤਾਂ ਜਗਮੋਹਨ ਜੀ ਉੱਠ ਕੇ ਕਿਚਨ 'ਚ ਨਮਕ ਲੈਣ ਚਲੇ ਗਏ ਤਾਂ ਨਮਕ ਦਾ ਡੱਬਾ ਲੱਭਣ ਲੱਗੇ, ਜਿਸ ਕਾਰਨ ਉੱਪਰੋਂ ਇੱਕ ਡੱਬਾ ਡਿੱਗ ਪਿਆ ਤੇ ਉਸ ਵਿੱਚ ਰੱਖੇ ਲੱਡੂ ਥੱਲੇ ਡਿੱਗ ਪਏ। ਆਵਾਜ਼ ਸੁਣ ਕੇ ਆਰਤੀ ਭੱਜੀ ਆਈ ਤਾਂ ਦੇਖਦੇ ਹੀ ਉਸਨੇ ਅੱਖਾਂ ਕੱਢਦੇ ਹੋਏ ਕਿਹਾ ਕਿ ਇੱਥੇ ਲੱਡੂ ਚੁਰਾਏ ਜਾ ਰਹੇ ਆ, ਅਮਿਤ ਨੂੰ ਦਿਖਾਵਾਂਗੀ ਕਿ ਤੇਰਾ ਪਿਓ ਕਿੱਦਾਂ ਚੋਰੀ ਕਰਦਾ। ਜਗਮੋਹਨ ਜੀ ਨੇ ਕਿਹਾ ਕਿ ਨਹੀਂ ਨਹੀਂ, ਮੈਂ ਤਾਂ ਨਮਕ ਲੈਣ ਆਇਆ ਸੀ, ਸਬਜ਼ੀ 'ਚ ਥੋੜ੍ਹਾ ਜਿਹਾ ਨਮਕ ਘੱਟ ਸੀ। ਇਸ ਲਈ ਆਰਤੀ ਦੇ ਸ਼ਬਦ ਜਗਮੋਹਨ ਜੀ ਦੀ ਗੱਲ ਸੁਣ ਕੇ ਹੋਰ ਵੀ ਗੰਦੇ ਹੋ ਗਏ ਤੇ ਉਸਨੇ ਕਿਹਾ ਕਿ ਇਸ ਬੁੱਢੇ ਨੂੰ ਮੇਰੇ ਖਾਣੇ 'ਚ ਨਮਕ ਵੀ ਘੱਟ ਲੱਗਣ ਲੱਗਿਆ, ਇਸ ਦੇ ਨਖਰੇ ਤਾਂ ਦੇਖੋ, ਕੁਝ ਘੱਟ ਨਹੀਂ, ਸਗੋਂ ਲੱਡੂਆਂ ਦੇ ਲਈ ਝੂਠ ਬੋਲ ਰਿਹਾ, ਕੰਮ ਦਾ ਨਾ ਕਾਜ ਦਾ, ਦੁਸ਼ਮਣ ਅਨਾਜ ਦਾ। ਜਗਮੋਹਨ ਜੀ ਨੇ ਕਿਹਾ, ਨਹੀਂ ਆਰਤੀ, ਮੈਂ ਤਾਂ ਅਜੇ ਖਾਣਾ ਵੀ ਨਹੀਂ ਖਾਧਾ, ਜੇ ਤੂੰ ਚਾਹੁੰਦੀ ਹੈ ਤਾਂ ਜਾ ਕੇ ਦੇਖ ਲੈ ਕਮਰੇ ਵਿੱਚ। ਪਰ ਹੁਣ ਆਰਤੀ ਕਿੱਥੇ ਸੁਣਨ ਵਾਲੀ ਸੀ, ਉਸਨੇ ਗੁੱਸੇ 'ਚ ਕਮਰੇ ਵਿੱਚ ਜਾ ਕੇ ਉਹਨਾਂ ਦਾ ਖਾਣਾ ਚੁੱਕ ਕੇ ਬਾਹਰ ਸੁੱਟ ਦਿੱਤਾ ਤਾਂ ਜਗਮੋਹਨ ਜੀ ਉਸਦੀ ਇਹ ਹਰਕਤ ਦੇਖਦੇ ਰਹਿ ਗਏ ਤੇ ਬਹੁਤ ਹੀ ਦੁਖੀ ਮਨ ਨਾਲ ਜਾ ਕੇ ਬੈਠ ਗਏ। ਆਰਤੀ ਦੀ ਹਰਕਤ ਇੱਦਾਂ ਹੁੰਦੇ ਹੋਏ ਉਹ ਕਿਸੇ ਨੂੰ ਕਹਿ ਨਹੀਂ ਸਕਦੇ ਸੀ, ਕਿਉਂਕਿ ਉਹਨਾਂ ਦੀ ਸੁਣਨ ਵਾਲਾ ਕੋਈ ਨਹੀਂ ਸੀ। ਅੱਜ ਉਹਨਾਂ ਦਾ ਦਿਲ ਬਹੁਤ ਹੀ ਜ਼ਿਆਦਾ ਰੋ ਰਿਹਾ ਸੀ, ਪਰ ਉਹ ਜਾਣਦੇ ਸੀ ਕਿ ਆਰਤੀ ਅਜੇ ਨਹੀਂ ਰੁਕੇਗੀ। ਸ਼ਾਮ ਨੂੰ ਅਮਿਤ ਦੇ ਆਉਂਦੇ ਹੀ ਉਸਦੇ ਕੰਨ ਭਰੇਗੀ ਤੇ ਫਿਰ ਉਹ ਵੀ ਆਪਣੇ ਪਿਓ 'ਤੇ ਗੁੱਸਾ ਉਤਾਰੇਗਾ। ਜਦੋਂ ਅਮਿਤ ਸ਼ਾਮ ਨੂੰ ਘਰ ਆਇਆ ਤਾਂ ਇੱਦਾਂ ਹੀ ਹੋਇਆ। ਆਰਤੀ ਤੇ ਜਗਮੋਹਨ ਜੀ ਦੇ ਬਾਰੇ ਕਹਿਣਾ ਸ਼ੁਰੂ ਕਰ ਦਿੱਤਾ, ਅਮਿਤ, ਤੇਰੇ ਪਾਪਾ ਚੋਰੀ ਕਰਦੇ ਆ, ਇਹ ਤਾਂ ਅੱਜ ਮੈਂ ਦੇਖ ਲਿਆ। ਉਹ ਤਾਂ ਸ਼ੁਕਰ ਆ ਕਿ ਮੈਂ ਸਮੇਂ 'ਤੇ ਪਹੁੰਚ ਗਈ ਤਾਂ ਪਤਾ ਲੱਗ ਗਿਆ, ਪਰ ਫਿਰ ਵੀ ਉਹਨਾਂ ਨੇ ਝੂਠ ਬੋਲਿਆ, ਲੱਡੂ ਖਾਣ ਦੇ ਲਈ ਇੰਨੇ ਬਹਾਨੇ ਬਣਾਏ। ਅਮਿਤ ਚੁੱਪ ਕਰਕੇ ਬੈਠਾ ਰਿਹਾ ਤੇ ਜਗਮੋਹਨ ਜੀ ਲੁੱਕ ਕੇ ਉਸ ਦੀਆਂ ਗੱਲਾਂ ਸੁਣਦੇ ਰਹੇ। ਅਮਿਤ ਨੂੰ ਕੁਝ ਨਾ ਬੋਲਦਾ ਦੇਖ ਕੇ ਜਗਮੋਹਨ ਜੀ ਨੂੰ ਰਾਹਤ ਮਿਲੀ। ਉਹਨਾਂ ਨੂੰ ਲੱਗਿਆ ਕਿ ਅੱਜ ਅਮਿਤ ਨੇ ਆਰਤੀ ਦੀਆਂ ਗੱਲਾਂ 'ਤੇ ਭਰੋਸਾ ਨਹੀਂ ਕੀਤਾ ਤੇ ਇਹ ਦੇਖ ਕੇ ਉਹਨਾਂ ਨੂੰ ਅੱਜ ਬਹੁਤ ਵਧੀਆ ਲੱਗਿਆ। ਅਗਲੇ ਦਿਨ ਐਤਵਾਰ ਦੇ ਕਾਰਨ ਅਮਿਤ ਘਰ ਹੀ ਸੀ। ਉਸਨੇ ਸਵੇਰੇ ਉੱਠਦੇ ਹੀ ਜਗਮੋਹਨ ਜੀ ਨੂੰ ਕਿਹਾ ਕਿ ਪਾਪਾ, ਅੱਜ ਕਿਤੇ ਜਾਣਾ, ਥੋੜ੍ਹਾ ਘੁੰਮ ਕੇ ਆਉਂਦੇ ਹਾਂ, ਤੁਸੀਂ ਤਿਆਰ ਹੋ ਜਾਓ। ਜਗਮੋਹਨ ਜੀ ਖੁਸ਼ੀ-ਖੁਸ਼ੀ ਨਹਾ ਧੋ ਕੇ ਤਿਆਰ ਹੋ ਗਏ, ਪਰ ਉਹਨਾਂ ਨੂੰ ਅਮਿਤ ਬਹੁਤ ਵਧੀਆ ਲੱਗ ਰਿਹਾ ਸੀ।
ਦਸ ਵਜੇ ਤੱਕ ਤਿੰਨੋਂ ਜਣੇ ਘਰੋਂ ਨਿਕਲ ਗਏ, ਪਰ ਅਮਿਤ ਨੇ ਗੱਡੀ ਵਿੱਚ ਉਹਨਾਂ ਨੂੰ ਆਪਣੇ ਨਾਲ ਅੱਗੇ ਬੈਠਣ ਨੂੰ ਕਿਹਾ, ਜਿਸ 'ਤੇ ਉਹਨਾਂ ਨੇ ਆਰਤੀ ਵੱਲ ਦੇਖ ਕੇ ਮਨ੍ਹਾ ਵੀ ਕੀਤਾ ਤੇ ਕਿਹਾ ਕਿ ਆਰਤੀ ਤੂੰ ਪਿੱਛੇ ਬੈਠਣਾ ਹੀ ਠੀਕ ਆ, ਪਰ ਅਮਿਤ ਨਹੀਂ ਮੰਨਿਆ ਤੇ ਉਹਨਾਂ ਨੂੰ ਅੱਗੇ ਹੀ ਸੀਟ 'ਤੇ ਬਿਠਾ ਲਿਆ। ਅਮਿਤ ਦਾ ਇਹ ਬਦਲਦਾ ਸੁਭਾਅ ਉਹਨਾਂ ਨੂੰ ਬਹੁਤ ਹੀ ਖੁਸ਼ੀ ਦੇ ਰਿਹਾ ਸੀ ਤੇ ਅੱਜ ਉਹ ਖੁਸ਼ੀ ਨਾਲ ਕੋਈ ਪੁਰਾਣਾ ਗੀਤ ਵੀ ਗੁਣਗੁਣਾ ਰਹੇ ਸੀ। ਦੋ ਘੰਟੇ ਤੱਕ ਗੱਡੀ ਚਲਾਉਣ ਤੋਂ ਬਾਅਦ ਅਮਿਤ ਉਹਨਾਂ ਨੂੰ ਇੱਕ ਮੰਦਰ 'ਚ ਲੈ ਗਿਆ, ਜਿੱਥੇ ਬਹੁਤ ਭੀੜ ਸੀ। ਲਾਈਨ 'ਚ ਲੱਗਣ 'ਤੇ ਜਗਮੋਹਨ ਜੀ ਅੱਗੇ ਸੀ ਤੇ ਉਹ ਦੋਵੇਂ ਕਾਫੀ ਪਿੱਛੇ। ਦਰਸ਼ਨ ਕਰਨ ਤੋਂ ਬਾਅਦ ਜਦੋਂ ਜਗਮੋਹਨ ਜੀ ਪਿੱਛੇ ਮੁੜ ਕੇ ਦੇਖਿਆ ਤਾਂ ਉਹਨਾਂ ਦੋਵਾਂ ਵਿੱਚੋਂ ਕੋਈ ਵੀ ਨਹੀਂ ਸੀ। ਕਾਫੀ ਭੀੜ ਹੋਣ ਦੇ ਕਾਰਨ ਉਹ ਇੱਕ ਘੰਟੇ ਤੱਕ ਆਉਣ ਜਾਣ ਵਾਲੇ ਲੋਕਾਂ ਵਿੱਚ ਉਹਨਾਂ ਨੂੰ ਲੱਭਦੇ ਰਹੇ, ਪਰ ਅਮਿਤ ਤੇ ਆਰਤੀ ਉੱਥੇ ਨਹੀਂ ਸੀ। ਹੌਲੀ-ਹੌਲੀ ਸ਼ਾਮ ਹੋ ਗਈ ਤੇ ਦਿਨ ਛਿਪਣ ਲੱਗਿਆ। ਮੰਦਰ 'ਚ ਭੀੜ ਕਾਫੀ ਘੱਟ ਹੋ ਗਈ। ਹੁਣ ਤੱਕ ਉਹ ਸਮਝ ਚੁੱਕੇ ਸੀ ਕਿ ਉਹਨਾਂ ਦੇ ਨਾਲ ਕੀ ਹੋਇਆ। ਇਸ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਭੀੜ 'ਚ ਵਿਛੜਿਆ ਹੋਇਆ ਹੀ ਮੰਨ ਰਹੇ ਸੀ। ਦੋ ਤਿੰਨ ਦਿਨ ਤੇ ਫਿਰ ਮਹੀਨਾ ਬੀਤ ਗਿਆ, ਪਰ ਅਮਿਤ ਦੇਖਣ ਤੱਕ ਨਹੀਂ ਆਇਆ। ਇਹ ਮੰਦਰ ਉਹਨਾਂ ਦੇ ਸ਼ਹਿਰ ਤੋਂ ਦੂਰ ਇੱਕ ਪਿੰਡ 'ਚ ਸੀ, ਪਰ ਵਾਪਸ ਕਿੱਦਾਂ ਜਾਣਾ ਇਸ ਦਾ ਵੀ ਪਤਾ ਨਹੀਂ ਸੀ ਤੇ ਨਾ ਹੀ ਜਾਣ ਦੇ ਲਈ ਪੈਸੇ ਸੀ। ਇਸ ਕਰਕੇ ਉਹ ਮੰਦਰ ਦੇ ਬਾਹਰ ਬੈਠੇ ਰਹੇ। ਜੇਕਰ ਕੋਈ ਕੁਝ ਖਾਣ ਨੂੰ ਦਿੰਦਾ ਤਾਂ ਉਹ ਉਸ ਨਾਲ ਗੁਜ਼ਾਰਾ ਕਰਦੇ। ਇੱਕ ਵਾਰ ਕਿਸੇ ਨੇ ਘਰ ਜਾਣ ਲਈ ਕਿਹਾ ਤਾਂ ਉਹਨਾਂ ਨੇ ਮਨ੍ਹਾ ਕਰਦੇ ਹੋਏ ਕਿਹਾ ਕਿ ਜਿਨ੍ਹਾਂ ਨੇ ਅੱਜ ਤੱਕ ਮੁੜ ਕੇ ਨਹੀਂ ਦੇਖਿਆ, ਉਹ ਮੈਨੂੰ ਘਰ 'ਚ ਬਰਦਾਸ਼ਤ ਨਹੀਂ ਕਰਨਗੇ। ਘਰ ਵਾਪਸ ਜਾ ਕੇ ਆਪਣੀ ਔਲਾਦ ਦੇ ਹੱਥੋਂ ਹੋਰ ਬੇਇੱਜ਼ਤੀ ਨਹੀਂ ਹੋਣਾ ਚਾਹੁੰਦਾ। ਕਿਸੇ ਨੇ ਅਗਰਬੱਤੀਆਂ ਵੇਚਣ ਨੂੰ ਕਿਹਾ ਤਾਂ ਉਹੀ ਕੰਮ ਪੇਟ ਭਰਨ ਦੇ ਲਈ ਕਰਨ ਲੱਗੇ ਤੇ ਆਪਣੇ ਘਰ ਵਾਲਿਆਂ ਦਾ ਅੱਤਿਆਚਾਰ ਉਹ ਭੁੱਲ ਕੇ ਵੀ ਨਹੀਂ ਭੁੱਲ ਪਾਏ ਸੀ। ਜਗਮੋਹਨ ਜੀ ਦੇ ਫੋਨ ਦੀ ਰਿੰਗ ਵੱਜੀ ਤਾਂ ਜਿੱਦਾਂ ਉਹ ਨੀਂਦ 'ਚੋਂ ਉੱਠੇ ਤੇ ਫੋਨ ਵੱਲ ਦੇਖਣ ਲੱਗੇ। ਨਾ ਜਾਣੇ ਕਿਸ ਦਾ ਫੋਨ ਸੀ, ਪਰ ਕਈ ਵਾਰ ਵੱਜਿਆ ਤਾਂ ਉਹਨਾਂ ਨੇ ਚੁੱਕਿਆ। ਕਿਸੇ ਨੇ ਉਹਨਾਂ ਨੂੰ ਆਪਣੇ ਘਰ ਬਤੌਰ ਗੈਸਟ ਦੇ ਲਈ ਸੱਦਾ ਦਿੱਤਾ ਸੀ, ਜੋ ਕਿ ਇੱਕ ਬਿਰਧ ਆਸ਼ਰਮ ਸੀ। ਉਸ ਵਿਅਕਤੀ ਨੇ ਫੋਨ 'ਤੇ ਕਿਹਾ ਕਿ ਸਰ, ਤੁਸੀਂ ਸਮਾਜ ਦੇ ਲਈ ਇੱਕ ਪ੍ਰੇਰਨਾ ਹੋ ਤੇ ਜ਼ਿੰਦਗੀ ਕਿਵੇਂ ਵੀ ਸ਼ੁਰੂ ਕੀਤੀ ਜਾ ਸਕਦੀ ਆ, ਇਸ ਦੀ ਤੁਸੀਂ ਮਿਸਾਲ ਹੋ। ਜੇਕਰ ਸਾਡੇ ਇੱਥੇ ਆ ਕੇ ਕੁਝ ਬੋਲੋਗੇ ਤਾਂ ਬਜ਼ੁਰਗਾਂ 'ਚ ਨਵਾਂ ਜੋਸ਼ ਆ ਜਾਵੇਗਾ। ਜਗਮੋਹਨ ਜੀ ਨੇ ਕਿਹਾ ਕਿ ਮੈਂ ਇੱਕ ਸਧਾਰਨ ਜਿਹਾ ਇਨਸਾਨ ਆ ਤੇ ਇਹ ਸਭ ਹੋਰ ਦੀ ਮਦਦ ਦਾ ਨਤੀਜਾ, ਪਰ ਉਹ ਵਿਅਕਤੀ ਨਹੀਂ ਮੰਨਿਆ ਤੇ ਉਸਨੇ ਜਗਮੋਹਨ ਜੀ ਨੂੰ ਮਨਾ ਹੀ ਲਿਆ। ਦੋ ਦਿਨ ਬਾਅਦ ਉਸ ਉਹਨਾਂ ਨੇ ਇਸ ਪਤੇ 'ਤੇ ਜਾਣਾ ਸੀ, ਇਸ ਲਈ ਉਹਨਾਂ ਨੇ ਪ੍ਰਿਆ ਤੇ ਪੰਕਜ ਨੂੰ ਵੀ ਨਾਲ ਜਾਣ ਲਈ ਕਿਹਾ। ਦੋ ਦਿਨਾਂ ਬਾਅਦ ਤਿੰਨੇ ਜਣੇ ਇੱਕ ਸਾਥ ਉੱਥੇ ਪਹੁੰਚ ਗਏ। ਕਈ ਲੋਕ ਉੱਥੇ ਆਏ ਹੋਏ ਸੀ। ਇਹ ਕੁਝ ਲੋਕਾਂ ਨੂੰ ਦੂਜੀ ਜਗ੍ਹਾ ਤੋਂ ਵੀ ਮਹਿਮਾਨ ਦੇ ਤੌਰ 'ਤੇ ਬੁਲਾਇਆ ਗਿਆ ਸੀ। ਸਭ ਤੋਂ ਅੱਗੇ ਬੈਠੇ ਜਗਮੋਹਨ ਜੀ ਖੁਸ਼ ਸੀ ਤੇ ਪ੍ਰਿਆ ਨੂੰ ਵੀ ਉਹਨਾਂ 'ਤੇ ਮਾਣ ਹੋ ਰਿਹਾ ਸੀ, ਕਿਉਂਕਿ ਇਹ ਸਭ ਉਹਨਾਂ ਦੇ ਕਾਰਨ ਹੀ ਹੋ ਰਿਹਾ ਸੀ। ਉਹਨਾਂ ਲੋਕਾਂ ਨੇ ਹੀ ਜਗਮੋਹਨ ਜੀ ਨੂੰ ਨਵੀਂ ਜ਼ਿੰਦਗੀ ਦਿੱਤੀ ਸੀ। ਸਭ ਤੋਂ ਪਹਿਲਾਂ ਜਗਮੋਹਨ ਜੀ ਨੂੰ ਸਟੇਜ 'ਤੇ ਸਨਮਾਨ ਕਰਨ ਲਈ ਬੁਲਾਇਆ ਗਿਆ, ਜਿਸ ਦੇ ਲਈ ਬੈਠੇ ਲੋਕਾਂ ਵਿੱਚੋਂ ਇੱਕ ਵਿਅਕਤੀ ਨੂੰ ਗੁਲਦਸਤਾ ਦੇਣ ਲਈ ਬੁਲਾਇਆ ਗਿਆ। ਉਸ ਨੂੰ ਆਉਂਦੇ ਦੇਖ ਕੇ ਜਗਮੋਹਨ ਜੀ ਦਾ ਚਿਹਰਾ ਹੋਰ ਵੀ ਤਣ ਗਿਆ, ਕਿਉਂਕਿ ਸਾਹਮਣੇ ਤੋਂ ਆਉਣ ਵਾਲਾ ਵਿਅਕਤੀ ਉਹਨਾਂ ਦਾ ਹੀ ਮੁੰਡਾ ਅਮਿਤ ਸੀ ਤੇ ਸਾਹਮਣੇ ਦਰਸ਼ਕਾਂ ਵਿੱਚ ਬੈਠੀ ਉਸ ਦੀ ਪਤਨੀ ਆਰਤੀ ਵੀ ਉਹਨਾਂ ਨੂੰ ਉੱਥੇ ਹੀ ਦਿਖਾਈ ਦੇ ਰਹੀ ਸੀ। ਅਮਿਤ ਉਹਨਾਂ ਨੂੰ ਇਸ ਤਰ੍ਹਾਂ ਸਾਹਮਣੇ ਦੇਖ ਕੇ ਹੈਰਾਨ ਹੋਇਆ, ਪਰ ਹੁਣ ਕੁਝ ਨਹੀਂ ਹੋ ਕਰ ਸਕਦਾ ਸੀ। ਮੁਰਝਾਏ ਹੋਏ ਚਿਹਰੇ ਨਾਲ ਉਹ ਜਗਮੋਹਨ ਜੀ ਨੂੰ ਗੁਲਦਸਤਾ ਦੇ ਕੇ ਵਾਪਸ ਜਾ ਕੇ ਆਰਤੀ ਦੇ ਕੋਲ ਬੈਠ ਗਿਆ ਤੇ ਅੱਜ ਜਗਮੋਹਨ ਜੀ ਆਪਣੇ ਆਪ 'ਤੇ ਮਾਣ ਮਹਿਸੂਸ ਕਰਦੇ ਸੀ।
ਖੜ੍ਹੇ ਰਹੇ ਤੇ ਉਹਨਾਂ ਦੋਵਾਂ ਨੂੰ ਆਪਸ 'ਚ ਗੱਲਾਂ ਕਰਦੇ ਹੋਏ ਵੀ ਦੇਖਦੇ ਰਹੇ। ਜਦੋਂ ਉਹਨਾਂ ਨੂੰ ਬੋਲਣ ਨੂੰ ਕਿਹਾ ਗਿਆ ਤਾਂ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ ਤੇ ਕਿਹਾ ਕਿ ਮੇਰੇ ਵਰਗੇ ਕਿੰਨੇ ਹੀ ਲੋਕ ਆ ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਹੀ ਬੱਚੇ ਸੜਕ 'ਤੇ ਛੱਡ ਜਾਂਦੇ ਆ। ਭੀੜ ਦਾ ਹਿੱਸਾ ਬਣਾ ਜਾਂਦੇ ਆ। ਤੁਹਾਡੇ ਵਿੱਚੋਂ ਵੀ ਕੋਈ ਅਜਿਹਾ ਹੋਵੇਗਾ ਜਿਸ ਨੂੰ ਕੋਈ ਇੱਥੋਂ ਤੱਕ ਛੱਡ ਕੇ ਗਿਆ ਹੋਵੇਗਾ, ਪਰ ਆਪਣੀ ਔਲਾਦ ਤੋਂ ਅਲੱਗ ਹੋ ਕੇ ਇਸ ਦੁਨੀਆ ਵਿੱਚ ਵਧੀਆ ਲੋਕ ਵੀ ਆ ਜੋ ਮੇਰੇ ਵਰਗੇ ਇਨਸਾਨ ਨੂੰ ਇੱਥੋਂ ਤੱਕ ਲੈ ਕੇ ਆਉਂਦੇ ਆ। ਉਮਰ ਦੇ ਇਸ ਪੜਾਅ 'ਤੇ ਇਹ ਸਭ ਬਹੁਤ ਮੁਸ਼ਕਲ ਸੀ। ਜੇਕਰ ਮੇਰਾ ਸਾਥ ਉਸ ਦਿਨ ਮੰਦਰ ਦੇ ਬਾਹਰ ਖਾਣਾ ਵੰਡਣ ਆਈ ਪ੍ਰਿਆ ਨੇ ਨਾ ਦਿੱਤਾ ਹੁੰਦਾ ਤਾਂ ਮੇਰਾ ਵਿਸ਼ਵਾਸ ਆ ਕਿ ਇਸ ਦੁਨੀਆ ਵਿੱਚ ਚੰਗੇ ਲੋਕ ਵੀ ਆ। ਇਹ ਕਹਿ ਕੇ ਉਹਨਾਂ ਨੇ ਪ੍ਰਿਆ ਤੇ ਪੰਕਜ ਨੂੰ ਸਟੇਜ 'ਤੇ ਬੁਲਾ ਲਿਆ, ਜਿਸ ਕਾਰਨ ਸਾਰਿਆਂ ਨੇ ਉਹਨਾਂ ਨੂੰ ਦੇਖ ਕੇ ਤਾੜੀਆਂ ਵਜਾਈਆਂ। ਅਮਿਤ ਇਹ ਸਭ ਦੇਖ ਕੇ ਪਾਣੀ-ਪਾਣੀ ਹੋ ਰਿਹਾ ਸੀ। ਬੋਲਦੇ ਹੋਏ ਬਾਰ-ਬਾਰ ਜਗਮੋਹਨ ਜੀ ਦੀ ਨਿਗਾਹ ਉਸ 'ਤੇ ਜਾ ਰਹੀ ਸੀ, ਪਰ ਉਹ ਨਿਗਾਹ ਚੁਰਾ ਲੈਂਦਾ ਸੀ ਕਿਉਂਕਿ ਉਸ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਆਪਣੇ ਪਿਓ ਨਾਲ ਨਜ਼ਰਾਂ ਮਿਲਾ ਸਕੇ। ਫਿਰ ਜਗਮੋਹਨ ਜੀ ਨੇ ਕਿਹਾ ਕਿ ਆਪਣੀ ਸੰਤਾਨ ਨੂੰ ਤਾਂ ਮੈਂ ਮਾਫ਼ ਕਰ ਚੁੱਕਿਆ ਤੇ ਇਹ ਵੀ ਸੱਚ ਆ ਕਿ ਉਹਨਾਂ ਨੂੰ ਦਿਲ ਵਿੱਚੋਂ ਭੁਲਾ ਵੀ ਚੁੱਕਿਆ। ਜ਼ਿੰਦਗੀ ਸ਼ੁਰੂ ਕਰਨ ਦੇ ਲਈ ਨਾ ਸੋਚੋ, ਬਸ ਸ਼ੁਰੂ ਹੋ ਜਾਵੋ, ਹੱਸੋ ਤੇ ਖਿਲਖਿਲਾਓ ਤੇ ਅਜਿਹੀ ਔਲਾਦ ਨੂੰ ਤਾਂ ਬਿਲਕੁਲ ਹੀ ਭੁੱਲ ਜਾਓ। ਦਰਸ਼ਕ ਲਾਈਨ ਵਿੱਚ ਬੈਠਾ ਅਮਿਤ ਅਜਿਹੇ ਸ਼ਬਦ ਸੁਣ ਨਹੀਂ ਪਾ ਰਿਹਾ ਸੀ। ਜਦੋਂ ਆਪਣੀ ਵਾਰੀ ਆਉਂਦੀ ਆ ਤਾਂ ਇਨਸਾਨ ਦੂਰ ਭੱਜਦਾ। ਜਦੋਂ ਉਸਦੇ ਆਪਣੇ ਪਿਤਾ ਜਗਮੋਹਨ ਜੀ ਪੁੱਤ-ਪੁੱਤ ਕਰਦੇ ਨਹੀਂ ਥੱਕਦੇ ਸੀ, ਉਦੋਂ ਉਸਨੂੰ ਪਿਤਾ ਦੀ ਕਦਰ ਨਹੀਂ ਸੀ ਤੇ ਅੱਜ ਉਹਨਾਂ ਨੂੰ ਇਸ ਜਗ੍ਹਾ 'ਤੇ ਦੇਖ ਕੇ ਉਹ ਹੈਰਾਨ ਹੋ ਰਿਹਾ ਸੀ। ਅੱਜ ਸਾਹਮਣੇ ਖੜ੍ਹੇ ਜਗਮੋਹਨ ਜੀ ਨਾਲ ਨਜ਼ਰ ਨਹੀਂ ਮਿਲਾ ਪਾ ਰਿਹਾ ਸੀ। ਜਗਮੋਹਨ ਜੀ ਸਟੇਜ ਤੋਂ ਉਤਰ ਕੇ ਆਏ ਤੇ ਬੈਠ ਗਏ। ਸਾਰਾ ਕੁਝ ਖਤਮ ਹੋਣ ਤੋਂ ਬਾਅਦ ਲੋਕ ਉਹਨਾਂ ਨੂੰ ਘੇਰ ਕੇ ਖੜ੍ਹੇ ਹੋ ਗਏ। ਅੱਜ ਜਿੰਨਾ ਸਨਮਾਨ ਉਹਨਾਂ ਨੂੰ ਮਿਲ ਰਿਹਾ ਸੀ, ਉਸ ਨੂੰ ਦੇਖ ਕੇ ਆਰਤੀ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਆਰਤੀ ਨੇ ਅਮਿਤ ਨੇ ਆਰਤੀ ਨੂੰ ਬਾਹਰ ਜਾ ਕੇ ਕਿਹਾ, ਆਰਤੀ, ਸਾਨੂੰ ਇੱਦਾਂ ਦੀ ਜਗ੍ਹਾ 'ਤੇ ਆਉਣ ਦਾ ਕੋਈ ਹੱਕ ਨਹੀਂ, ਕਿਉਂਕਿ ਮੈਂ ਆਪਣੇ ਪਿਤਾ ਨੂੰ ਖੁਦ ਸੜਕ 'ਤੇ ਛੱਡਿਆ ਸੀ। ਅੱਜ ਮੈਨੂੰ ਆਪਣੇ ਕੀਤੇ 'ਤੇ ਪਛਤਾਵਾ ਹੋ ਰਿਹਾ ਤੇ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਜੇਕਰ ਤੂੰ ਮਾਫ਼ੀ ਨਹੀਂ ਮੰਗਣਾ ਚਾਹੁੰਦੀ ਤਾਂ ਨਾ ਮੰਗ, ਪਰ ਮੈਂ ਰੱਬ ਦੇ ਅੱਗੇ ਕੀ ਮੂੰਹ ਲੈ ਕੇ ਜਾਵਾਂਗਾ? ਮੈਨੂੰ ਮੇਰੇ ਪਾਪਾ ਤੋਂ ਮਾਫ਼ੀ ਮੰਗਣੀ ਹੋਵੇਗੀ, ਨਹੀਂ ਤਾਂ ਸਾਰੀ ਜ਼ਿੰਦਗੀ ਹੀ ਪਛਤਾਉਂਦਾ ਰਵਾਂਗਾ। ਆਰਤੀ ਉਸ ਦਾ ਚਿਹਰਾ ਦੇਖਦੀ ਰਹਿ ਗਈ। ਉਸ ਨੇ ਤਾਂ ਅਮਿਤ ਨੂੰ ਆਪਣੇ ਪਿਤਾ ਤੋਂ ਦੂਰ ਕਰਨ ਲਈ ਬਹੁਤ ਯਤਨ ਕੀਤੇ ਸੀ, ਪਰ ਅੱਜ ਸਭ ਕੁਝ ਫੇਲ ਹੋ ਚੁੱਕਿਆ ਸੀ ਕਿਉਂਕਿ ਉਹ ਆਪ ਸ਼ਰਮਿੰਦਾ ਸੀ, ਪਰ ਕਹਿ ਨਹੀਂ ਪਾ ਰਹੇ ਸੀ ਤੇ ਕਹਿੰਦੀ ਵੀ ਕਿਸ ਮੂੰਹ ਨਾਲ। ਉਹ ਅਮਿਤ ਦੀਆਂ ਨਜ਼ਰਾਂ 'ਚ ਡਿੱਗਣਾ ਨਹੀਂ ਚਾਹੁੰਦੀ ਸੀ ਤੇ ਜਗਮੋਹਨ ਜੀ ਵਾਪਸ ਜਾ ਚੁੱਕੇ ਸੀ। ਅਮਿਤ ਨੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਪਤਾ ਲੈ ਲਿਆ ਤੇ ਸ਼ਾਮ ਨੂੰ ਹੀ ਉੱਥੇ ਆਰਤੀ ਦੇ ਨਾਲ ਜਾ ਪਹੁੰਚਿਆ। ਸਾਹਮਣੇ ਉਸ ਨੂੰ ਦੇਖ ਜਗਮੋਹਨ ਜੀ ਨੇ ਕਿਹਾ, ਮੈਨੂੰ ਪਤਾ ਸੀ ਕਿ ਤੁਸੀਂ ਆਓਗੇ, ਪਰ ਮੈਂ ਉੱਥੇ ਹੀ ਕਹਿ ਦਿੱਤਾ ਸੀ ਕਿ ਮੈਂ ਤੁਹਾਨੂੰ ਮਾਫ਼ ਕਰ ਦਿੱਤਾ, ਤਾਂ ਹੁਣ ਮਾਫ਼ੀ ਦੇ ਇਲਾਵਾ ਕੀ ਲੈਣ ਆਏ ਹੋ? ਅਮਿਤ ਆਪਣਾ ਸਿਰ ਝੁਕਾ ਕੇ ਖੜ੍ਹਾ ਸੀ ਤੇ ਆਰਤੀ ਦੇ ਵੱਲ ਦੇਖ ਰਿਹਾ ਸੀ। ਕੁਝ ਸਮੇਂ ਬਾਅਦ ਅੱਗੇ ਵਧ ਕੇ ਪੈਰ ਫੜ ਕੇ ਦੋਵਾਂ ਨੇ ਮਾਫ਼ੀ ਮੰਗਦੇ ਮੰਗੀ, ਪਰ ਦੇਖਿਆ ਜਾਵੇ ਤਾਂ ਮਾਫ਼ ਕਰਨ ਦੇ ਲਈ ਜਗਮੋਹਨ ਜੀ ਦਾ ਦਿਲ ਰਾਜ਼ੀ ਹੀ ਨਹੀਂ ਸੀ, ਕਿਉਂਕਿ ਉਹਨਾਂ ਦੇ ਕਾਰਨ ਜਗਮੋਹਨ ਜੀ ਨੇ ਬਹੁਤ ਹੀ ਬੁਰੇ ਦਿਨ ਦੇਖੇ ਸੀ।
ਬਹੁਤ ਬੁਰਾ ਸਮਾਂ ਬਿਤਾਇਆ ਸੀ, ਜਿਸ ਨੇ ਕਦੇ ਆਪਣੇ ਪਿਤਾ ਦੀ ਦਰਦ ਦੀ ਆਵਾਜ਼ ਨਹੀਂ ਸੁਣੀ ਤੇ ਪਿਤਾ ਨੂੰ ਬੇਦਰਦਾਂ ਦੀ ਤਰ੍ਹਾਂ ਮਾਰਦੇ ਸੀ, ਜਿਸ ਨੂੰ ਭੁੱਲਣਾ ਮੁਸ਼ਕਲ ਹੀ ਨਹੀਂ ਨਾਮੁਮਕਿਨ ਸੀ। ਦੋਵੇਂ ਗਿੜਗਿੜਾਉਂਦੇ ਰਹੇ ਪਰ ਮਾਫ਼ੀ ਨਹੀਂ ਮਿਲੀ। ਅਮਿਤ ਬਹੁਤ ਰੋਇਆ ਤੇ ਆਪਣੇ ਪਿਤਾ ਦੇ ਪੈਰਾਂ ਵਿੱਚ ਲਿਟਦਾ ਗਿਆ, ਪਰ ਜਗਮੋਹਨ ਜੀ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ। ਅਮਿਤ ਨੇ ਕਿਹਾ, ਪਾਪਾ, ਮੈਨੂੰ ਬਹੁਤ ਪਛਤਾਵਾ, ਮੈਂ ਆਪਣੇ ਆਪ ਨਾਲ ਹੀ ਨਿਗਾਹ ਨਹੀਂ ਮਿਲਾ ਪਾ ਰਿਹਾ, ਤੁਸੀਂ ਮੈਨੂੰ ਪਲੀਜ਼ ਮਾਫ਼ ਕਰ ਦੇਵੋ। ਅਮਿਤ ਤੇ ਆਰਤੀ ਦੋ ਘੰਟੇ ਤੱਕ ਬੈਠੇ ਰਹੇ ਪਰ ਮਾਫ਼ੀ ਮੰਗਦੇ ਰਹੇ, ਪਰ ਜਗਮੋਹਨ ਜੀ ਟਸ ਤੋਂ ਮਸ ਨਾ ਹੋਏ ਤੇ ਉਹਨਾਂ ਨੂੰ ਜਾਣ ਨੂੰ ਕਹਿ ਦਿੱਤਾ। ਉਹਨਾਂ ਨੇ ਕਿਹਾ ਕਿ ਤੁਸੀਂ ਦੋਵੇਂ ਜਾ ਸਕਦੇ ਹੋ, ਮੇਰਾ ਪੁੱਤ ਪੰਕਜ ਤੇ ਮੇਰੀ ਨੂੰਹ ਪ੍ਰਿਆ, ਤੁਸੀਂ ਰਹੇ, ਉਹ ਮੇਰਾ ਖੂਨ ਤਾਂ ਨਹੀਂ ਪਰ ਇਹ ਇਨਸਾਨੀਅਤ ਦਾ ਰਿਸ਼ਤਾ, ਤੁਹਾਡੇ ਨਾਲੋਂ ਚੰਗੇ ਤਾਂ ਪਰਾਏ ਹੀ ਆ, ਤੁਹਾਡੇ ਵਰਗੀ ਔਲਾਦ ਦਾ ਤਾਂ ਨਾ ਹੋਣਾ ਹੀ ਚੰਗਾ, ਹੁਣ ਜਾਓ ਇੱਥੋਂ। ਉਹਨਾਂ ਨੇ ਦੋਵਾਂ ਨੂੰ ਜਾਣ ਲਈ ਮਜਬੂਰ ਕਰ ਦਿੱਤਾ ਤੇ ਮਾਫ਼ ਨਹੀਂ ਕੀਤਾ। ਅੱਜ ਉਹ ਇਸ ਲਾਇਕ ਹਨ ਕਿ ਉਹਨਾਂ ਨੂੰ ਅਮਿਤ ਦੇ ਸਹਾਰੇ ਦੀ ਲੋੜ ਨਹੀਂ। ਅੱਜ ਜਗਮੋਹਨ ਜੀ ਸਮਾਜ ਦੇ ਲਈ ਇੱਕ ਪ੍ਰੇਰਨਾ ਬਣ ਚੁੱਕੇ ਆ। ਉਹਨਾਂ ਦੀ ਹਿੰਮਤ ਤੇ ਕੰਮ ਨੂੰ ਦੇਖ ਕੇ ਸਰਕਾਰ ਨੇ ਉਹਨਾਂ ਨੂੰ ਸਨਮਾਨ ਵੀ ਦਿੱਤਾ ਤੇ ਇਹ ਸਭ ਕੁਝ ਪ੍ਰਿਆ ਤੇ ਪੰਕਜ ਦੇ ਕਾਰਨ ਹੋਇਆ ਸੀ। ਜੇਕਰ ਸਮਾਜ ਵਿੱਚ ਅਜਿਹੇ ਬੱਚੇ ਹੋਣ ਤਾਂ ਬਜ਼ੁਰਗ ਲੋਕਾਂ ਦੀ ਕਦੇ ਵੀ ਇੱਦਾਂ ਦੀ ਹਾਲਤ ਨਹੀਂ ਹੋਵੇਗੀ। ਸੋ ਦੋਸਤੋ, ਅਮਿਤ ਵਰਗੇ ਪੁੱਤ ਨੂੰ ਮਾਫ਼ ਕਰ ਦੇਣਾ ਚਾਹੀਦਾ ਜਾਂ ਨਹੀਂ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਰੱਬ ਰਾਖਾ।